twenty twenty-six will see strongest operation against gangsters, D G P. ਹੁਣ ਉਹਦੇ ਚ ਇਹ ਜਿਹੜਾ ਡਾਇਰੈਕਟਰ ਜਨਰਲ ਪੁਲਿਸ ਹੈ ਗੌਰਵ ਯਾਦਵ, ਉਹ ਇੱਕ ਹੋਰ ਸੀਨੀਅਰ ਪੁਲਿਸ ਅਫਸਰ, ਪੱਗ ਵਾਲਾ ਬੁੱਢਾ, ਉਸ ਦੇ ਨਾਲ ਬੈਠਾ ਪ੍ਰੈਸ ਕਾਨਫਰੰਸ ਕਰ ਰਿਹਾ ਹੈ ਔਰ ਇਹ ਕਹਿ ਰਿਹਾ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਗੈਂਗਸਟਰਸ ਦੇ ਖਿਲਾਫ ਸਾਡਾ ਸਟਰੋਂਗੈਸਟ ਆਪਰੇਸ਼ਨ ਹੋਏਗਾ। ਹੁਣ ਸਟਰੋਂਗੈਸਟ ਆਪਰੇਸ਼ਨ ਦਾ ਔਰ ਜਦੋਂ ਮੈਂ ਇਸ ਦੀਆਂ ਡੀਟੇਲਸ ਦੇਖੀਆਂ, ਮੈਂ ਕਿਹਾ ਜੀ ਇਹ ਤਾਂ ਅ, ਜਿਹੜਾ ਹੈ ਉਹ ਕਹਿ ਜੋ ਰਿਹਾ ਹੈ, ਇਹਦਾ ਮਤਲਬ ਕੁਝ ਹੋਰ ਹੈ। ਬਿਗਨਿੰਗ ਇੱਥੋਂ ਕੀਤੀ ਕਿ ਇਹ ਜਿਹੜੀ ਸਾਰੀ ਗੈਂਗਸਟਰਸ ਔਰ ਜੋ ਕੁਝ ਹੈ, ਇਹਨਾਂ ਦੇ ਬਿਹਾਈਂਡ ਪਾਕਿਸਤਾਨ ਹੈ, ਪਾਕਿਸਤਾਨ। ਔਰ ਫਿਰ ਉਹ ਕਹਿੰਦਾ ਕਿ ਵੀ directly accusing Pakistan Chief of Defense Forces Asim Munir and the country's Inter-Service Intelligence I S I of launching fresh conspiracies to create disturbance in Punjab by supplying weapons to gangsters and terrorists. Yadav said the police was able to thwart such plans in ਹੁਣ ਪਹਿਲਾਂ ਹੀ ਜਿਹੜਾ ਉਹਨੇ ਸਿੱਧਾ ਆਈਐਸਆਈ ਔਰ ਪਾਕਿਸਤਾਨ ਦੀ ਫੌਜ ਨਾਲ ਕਿ ਜੋ ਵੱਡੇ ਪੈਮਾਨੇ ਤੇ ਪੰਜਾਬ 'ਚ ਗੜਬੜ ਕਰਵਾਉਣ ਦੇ ਲਈ ਬਹੁਤ ਅਸਲਾ ਔਰ ਡਰੋਨਸ ਔਰ ਉਹਨਾਂ ਦੇ ਰਾਹੀਂ ਉਹ ਭੇਜ ਰਹੇ ਨੇ। ਹੁਣ ਇਹਦੀ ਤੁਸੀਂ ਡੀਟੇਲ ਦੇਖੋਗੇ ਤਾਂ ਫਿਰ ਇਹ ਅੰਦਾਜ਼ਾ ਹੋਏਗਾ ਕਿ ਪੰਜਾਬ 'ਚ ਕਿਸ ਲੈਵਲ ਦੀ ਕਿਲਿੰਗ ਗੈਂਗਸਟਰ ਦੇ ਨਾਂ ਥੱਲੇ ਸਿੱਖ ਨੌਜਵਾਨੀ ਦਾ ਘਾਣ ਕਰਨਾ। ਉਹਦੇ 'ਚੋਂ ਕਹਿੰਦਾ ਹੈ ਕਿ he said nearly forty foreign based gangsters were trying to cause violence in the state, ਕਿ ਚਾਲੀ ਜਿਹੜੀਆਂ ਫੋਰਨ ਬੇਸਡ, ਕਿ ਚਾਲੀ ਗੈਂਗਾਂ ਜਿਹੜੀਆਂ ਨੇ ਉਹ ਤਾਂ ਬਾਹਰ ਨੇ, ਬਾਹਰਲੇ ਮੁਲਕਾਂ 'ਚ ਨੇ। ਜ਼ਾਹਰ ਹੈ ਕਿ ਵੀ ਇਹ ਜੋ ਕੁਝ ਬਿਸ਼ਨੋਈ ਗੈਂਗ ਔਰ ਦੂਜੇ ਤੀਜੇ ਰਾਹੀਂ ਕਰਵਾ ਰਹੇ, ਇਹਨਾਂ ਦੀਆਂ ਹੀ ਨੇ। ਪਰ ਉਹ ਹੁਣ ਉਹਦਾ ਤੁਸੀਂ ਜੇ ਸਕੇਲ ਦੇਖੋ, ਫਿਰ ਉਹ ਕਹਿੰਦਾ, he added that the exact number of gangs and modules keeps changing and presently there were more than four hundred such groups. ਹੁਣ ਜੇ ਚਾਰ ਸੌ ਤੋਂ ਜ਼ਿਆਦਾ ਗੈਂਗਾਂ ਨੇ, ਦੋ ਜਾਂ ਤਿੰਨ ਮੈਂਬਰਾਂ ਵਾਲੇ ਨੂੰ ਤਾਂ ਗੈਂਗ ਨਹੀਂ ਕਹਿੰਦੇ। ਹੁਣ ਚਾਰ ਸੌ ਨੂੰ ਤੁਸੀਂ ਜੇ ਐਵਰੇਜ ਦਸ ਬੰਦੇ ਇੱਕ ਗੈਂਗ 'ਚ ਰੱਖੋ, ਹਾਲਾਂਕਿ ਬਹੁਤ ਵੱਡਾ ਵੱਡਾ ਇਹਨਾਂ ਦਾ ਨੈਟਵਰਕ ਹੈ, ਤੇ ਉਹ ਵੀ ਚਾਰ ਹਜ਼ਾਰ ਬਣ ਜਾਂਦਾ ਹੈ। ਸੋ ਮਤਲਬ ਇਹ ਹੈ ਵੀ ਉਹ ਹੁਣ ਮੀਡੀਆ ਰਾਹੀਂ ਇਸ ਗੱਲ ਲਈ ਤਿਆਰ ਕਰ ਰਹੇ ਨੇ ਕਿ ਜੀ ਆਉਣ ਵਾਲੇ ਸਾਲ 'ਚ ਅਸੀਂ ਸਿੱਖਾਂ ਨੂੰ ਮਾਰਨਾ ਹੈ, ਸਿੱਖਾਂ ਦੇ ਮੁੰਡਿਆਂ ਨੂੰ। ਇਹ ਚਾਰ ਸੌ ਤੋਂ ਜ਼ਿਆਦਾ ਇਹਨਾਂ ਦੀਆਂ ਗੈਂਗਾਂ ਨੇ ਵੱਡੀਆਂ ਵੱਡੀਆਂ ਔਰ ਉਹਨਾਂ ਚੋਂ ਚਾਲੀ ਬਾਹਰ ਬੇ- ਬੈਠੇ ਨੇ ਔਰ ਅਸੀਂ ਇਹਨਾਂ ਦੇ ਉੱਤੇ ਔਰ ਇਹਦੇ ਲਈ ਸਾਡੇ ਕੋਲ ਬੜੀ ਹੁਣ ਫੰਡਿੰਗ ਆ ਗਈ ਹੈ।